ਚੰਡੀਗੜ੍ਹ ਦੇ ELANTE Mall ਦੇ ਵਿੱਚ ਅਚਾਨਕ ਪੂਰੇ ਮਾਲ ਨੂੰ ਖਾਲੀ ਕਰਾ ਦਿੱਤਾ ਗਿਆ। ਜਿਹੜੀ ਰੈਸਕਿਊ ਟੀਮਸ ਹੈ, ਆਪਰੇਸ਼ਨ ਸੈੱਲ ਹੈ, ਜਿਹੜੀ ਬੰਬ ਸਕੁਐਡ ਹੈ, ਉਹ ਅੰਦਰ ਪਹੁੰਚਾ। ਅਚਾਨਕ ਜ਼ਰੂਰ ਦਹਿਸ਼ਤ ਦਾ ਮਾਹੌਲ ਜ਼ਰੂਰ ਵੇਖਣ ਨੂੰ ਮਿਲ ਰਿਹਾ ਸੀ, ਲੇਕਿਨ ਬਾਅਦ ਚ ਪਤਾ ਚੱਲਿਆ ਕਿ ਇਹ ਮੌਕ ਡਰਿਲ ਹੈ ਔਰ ਪੂਰਾ ਮਾਲ ਖਾਲੀ ਕਰਾਉਣ ਤੋਂ ਬਾਅਦ ਇੱਥੇ ਚੈਕਿੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਇੱਕ ਪੂਰੀ ਐਕਸਰਸਾਈਜ਼ ਹੁੰਦੀ ਹੈ। ਹਾਲਾਂਕਿ ਅੱਜ ਚੰਡੀਗੜ੍ਹ ਦੇ ਵਿੱਚ ਦੋ ਥਾਵਾਂ ਤੇ ਅਸੀਂ ਗੱਲ ਕਰ ਲਈਏ, ਮੌਕ ਡਰਿਲ ਤਾਂ ELANTE Mall ਸੀਗੀ, ਲੇਕਿਨ ਹਾਈ ਕੋਰਟ ਦੇ ਵਿੱਚ ਇੱਕ ਧਮਕੀ ਭਰੀ ਮੇਲ ਜਿਹੜੀ ਹੈ ਉਹ ਜ਼ਰੂਰ ਆਈ ਹੈ, ਜਿਸ ਨੂੰ ਲੈ ਕੇ ਪੂਰੇ ਪ੍ਰਸ਼ਾਸਨ ਤੇ ਅਧਿਕਾਰੀ, ਦਮਕਲ ਦੇ ਜਿਹੜੇ ਆਫੀਸਰਸ ਨੇ, ਹੋਰ ਰੈਸਕਿਊ ਟੀਮਾਂ ਨੇ, ਉਹ ਮੌਕੇ ਤੇ ਪਹੁੰਚ ਕੇ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਹਾਲਾਂਕਿ ਇੱਕ ਐਕਸਰਸਾਈਜ਼ ਮੌਕ ਡਰਿਲ ਜਿਹੜੀ ਉਹ ਕੀਤੀ ਗਈ ਹੈ। ਪੂਰੇ ELANTE Mall ਨੂੰ ਪੂਰਾ ਖਾਲੀ ਕਰਾਉਣ ਤੋਂ ਬਾਅਦ ਅੰਦਰ ਤੋਂ ਪੂਰੇ ਜਿੰਨੇ ਵੀ ਜਿਹੜੇ ਫਲੋਰਸ ਨੇ, ਉੱਥੇ ਪੂਰੀ ਚੈਕਿੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਐਕਸਰਸਾਈਜ਼ ਦੀ ਪ੍ਰਸ਼ਾਸਨ ਵੱਲੋਂ ਗੱਲ ਕੀਤੀ ਗਈ ਸੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਜੇਕਰ ਹੁੰਦੀ ਹੈ ਤਾਂ ਉਸ ਨੂੰ ਕਿਸ ਤਰ੍ਹਾਂ ਬਚਿਆ ਜਾਵੇ, ਕਿਸ ਤਰ੍ਹਾਂ ਪੂਰੀ ਜਿਹੜੀ ਹੈਗੀ ਹੈ ਜਲਦ ਤੋਂ ਜਲਦ ਮਾਲ ਨੂੰ ਜਾਂ ਫਿਰ ਜਿਹੜੀ ਵੀ ਬਿਲਡਿੰਗ ਹੈ ਜਿੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਮੇਲ ਆਉਂਦੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਮੈਸੇਜ ਆਉਂਦਾ ਹੈ, ਤਾਂ ਉਹਨੂੰ ਕਿਸ ਤਰ੍ਹਾਂ ਜਲਦੀ ਤੋਂ ਜਲਦੀ ਖਾਲੀ ਕਰਾਇਆ ਜਾਵੇ, ਉਸ ਨੂੰ ਲੈ ਕੇ ਵੀ ਪੂਰੀ ਐਕਸਰਸਾਈਜ਼ ਜਿਹੜੀ ਉਹ ਕੀਤੀ ਜਾਂਦੀ ਹੈ। ਹਾਲਾਂਕਿ ਇਹ ਬਾਅਦ 'ਚ ਪਤਾ ਲੱਗਿਆ ਸੀਗਾ ਕਿ ਇਹ ਮੌਕ ਡਰਿਲ ਹੈ, ਲੇਕਿਨ ਇਸ ਤੋਂ ਪਹਿਲਾਂ ਕਿਸੇ ਨੂੰ ਵੀ ਨਹੀਂ ਪਤਾ ਲੱਗਿਆ ਸੀਗਾ ਕਿ ਆਖਿਰ ਇਹ ਕਿਸ ਤਰ੍ਹਾਂ ਦੀ ਕੀਤਾ, ਕਿਉਂਕਿ ਪੂਰੇ ਮਾਲ ਨੂੰ ਖਾਲੀ ਕਰਾਇਆ ਗਿਆ ਔਰ ਉਸ ਤੋਂ ਬਾਅਦ ਜਿੰਨੇ ਵੀ ਜਿਹੜੇ ਅੰਦਰ EMPLOYE ਸੀਗੇ, ਲੋਕ ਸੀਗੇ, PVR ਉੱਪਰ ਜਿੰਨੇ ਵੀ ਫੂਡ ਕੋਰਟ ਹੈ, ਉੱਥੇ ਸਾਰੇ ਜਿਹੜਾ ਖਾਲੀ ਕਰਾਉਣ ਤੋਂ ਬਾਅਦ ਪੂਰੀ ਇਹ ਐਕਸਰਸਾਈਜ਼ ਕੀਤੀ ਗਈ ਹੈ। ਹਾਲਾਂਕਿ ਚੰਡੀਗੜ੍ਹ ਦੇ ਵਿੱਚ ਅੱਜ ਜ਼ਰੂਰ ਕਹਿ ਸਕਦੇ ਹਾਂ ਕਿ ਇੱਕ ਮੇਲ ਜਿਹੜੀ ਆਈ ਹੈ ਹਾਈ ਕੋਰਟ ਵਾਸਤੇ, ਉਹਨੂੰ ਲੈ ਕੇ ਵੀ ਕਾਫੀ ਜਿਹੜੀ ਚੈਕਿੰਗ ਹੈ ਕੀਤੀ ਜਾ ਰਹੀ ਹੈ। ਦੂਜੇ ਪਾਸੇ ਪੂਰਾ ਪ੍ਰਸ਼ਾਸਨ, ਪੂਰਾ ਦਮਕਲ ਵਿਭਾਗ ਹਾਈ ਕੋਰਟ ਪਹੁੰਚਿਆ ਹੋਇਆ, ਜਿੱਥੇ ਪੂਰੇ ਜਿਹੜੇ ਵੀ ਫਲੋਰਸ ਹੈ ਉਹ ਚੈੱਕ ਕੀਤੇ ਜਾ ਰਹੇ ਨੇ। ਚੰਡੀਗੜ੍ਹ ਦੇ ELANTE Mall ਦੇ ਵਿੱਚ ਅਚਾਨਕ ਪੂਰੇ ਮਾਲ ਨੂੰ ਖਾਲੀ ਕਰਾ ਦਿੱਤਾ ਗਿਆ। ਜਿਹੜੀ ਰੈਸਕਿਊ ਟੀਮਸ ਹੈ, ਆਪਰੇਸ਼ਨ ਸੈੱਲ ਹੈ, ਜਿਹੜੀ ਬੰਬ ਸਕੁਐਡ ਹੈ, ਉਹ ਅੰਦਰ ਪਹੁੰਚਾ। ਅਚਾਨਕ ਜ਼ਰੂਰ ਦਹਿਸ਼ਤ ਦਾ ਮਾਹੌਲ ਜ਼ਰੂਰ ਵੇਖਣ ਨੂੰ ਮਿਲ ਰਿਹਾ ਸੀ, ਲੇਕਿਨ ਬਾਅਦ ਚ ਪਤਾ ਚੱਲਿਆ ਕਿ ਇਹ ਮੌਕ ਡਰਿਲ ਹੈ ਔਰ ਪੂਰਾ ਮਾਲ ਖਾਲੀ ਕਰਾਉਣ ਤੋਂ ਬਾਅਦ ਇੱਥੇ ਚੈਕਿੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਇੱਕ ਪੂਰੀ ਐਕਸਰਸਾਈਜ਼ ਹੁੰਦੀ ਹੈ। ਹਾਲਾਂਕਿ ਅੱਜ ਚੰਡੀਗੜ੍ਹ ਦੇ ਵਿੱਚ ਦੋ ਥਾਵਾਂ ਤੇ ਅਸੀਂ ਗੱਲ ਕਰ ਲਈਏ, ਮੌਕ ਡਰਿਲ ਤਾਂ ELANTE Mall ਸੀਗੀ, ਲੇਕਿਨ ਹਾਈ ਕੋਰਟ ਦੇ ਵਿੱਚ ਇੱਕ ਧਮਕੀ ਭਰੀ ਮੇਲ ਜਿਹੜੀ ਹੈ ਉਹ ਜ਼ਰੂਰ ਆਈ ਹੈ, ਜਿਸ ਨੂੰ ਲੈ ਕੇ ਪੂਰੇ ਪ੍ਰਸ਼ਾਸਨ ਤੇ ਅਧਿਕਾਰੀ, ਦਮਕਲ ਦੇ ਜਿਹੜੇ ਆਫੀਸਰਸ ਨੇ, ਹੋਰ ਰੈਸਕਿਊ ਟੀਮਾਂ ਨੇ, ਉਹ ਮੌਕੇ ਤੇ ਪਹੁੰਚ ਕੇ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਹਾਲਾਂਕਿ ਇੱਕ ਐਕਸਰਸਾਈਜ਼ ਮੌਕ ਡਰਿਲ ਜਿਹੜੀ ਉਹ ਕੀਤੀ ਗਈ ਹੈ। ਪੂਰੇ ELANTE Mall ਨੂੰ ਪੂਰਾ ਖਾਲੀ ਕਰਾਉਣ ਤੋਂ ਬਾਅਦ ਅੰਦਰ ਤੋਂ ਪੂਰੇ ਜਿੰਨੇ ਵੀ ਜਿਹੜੇ ਫਲੋਰਸ ਨੇ, ਉੱਥੇ ਪੂਰੀ ਚੈਕਿੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਐਕਸਰਸਾਈਜ਼ ਦੀ ਪ੍ਰਸ਼ਾਸਨ ਵੱਲੋਂ ਗੱਲ ਕੀਤੀ ਗਈ ਸੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਜੇਕਰ ਹੁੰਦੀ ਹੈ ਤਾਂ ਉਸ ਨੂੰ ਕਿਸ ਤਰ੍ਹਾਂ ਬਚਿਆ ਜਾਵੇ, ਕਿਸ ਤਰ੍ਹਾਂ ਪੂਰੀ ਜਿਹੜੀ ਹੈਗੀ ਹੈ ਜਲਦ ਤੋਂ ਜਲਦ ਮਾਲ ਨੂੰ ਜਾਂ ਫਿਰ ਜਿਹੜੀ ਵੀ ਬਿਲਡਿੰਗ ਹੈ ਜਿੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਮੇਲ ਆਉਂਦੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਮੈਸੇਜ ਆਉਂਦਾ ਹੈ, ਤਾਂ ਉਹਨੂੰ ਕਿਸ ਤਰ੍ਹਾਂ ਜਲਦੀ ਤੋਂ ਜਲਦੀ ਖਾਲੀ ਕਰਾਇਆ ਜਾਵੇ, ਉਸ ਨੂੰ ਲੈ ਕੇ ਵੀ ਪੂਰੀ ਐਕਸਰਸਾਈਜ਼ ਜਿਹੜੀ ਉਹ ਕੀਤੀ ਜਾਂਦੀ ਹੈ। ਹਾਲਾਂਕਿ ਇਹ ਬਾਅਦ 'ਚ ਪਤਾ ਲੱਗਿਆ ਸੀਗਾ ਕਿ ਇਹ ਮੌਕ ਡਰਿਲ ਹੈ, ਲੇਕਿਨ ਇਸ ਤੋਂ ਪਹਿਲਾਂ ਕਿਸੇ ਨੂੰ ਵੀ ਨਹੀਂ ਪਤਾ ਲੱਗਿਆ ਸੀਗਾ ਕਿ ਆਖਿਰ ਇਹ ਕਿਸ ਤਰ੍ਹਾਂ ਦੀ ਕੀਤਾ, ਕਿਉਂਕਿ ਪੂਰੇ ਮਾਲ ਨੂੰ ਖਾਲੀ ਕਰਾਇਆ ਗਿਆ ਔਰ ਉਸ ਤੋਂ ਬਾਅਦ ਜਿੰਨੇ ਵੀ ਜਿਹੜੇ ਅੰਦਰ EMPLOYE ਸੀਗੇ, ਲੋਕ ਸੀਗੇ, PVR ਉੱਪਰ ਜਿੰਨੇ ਵੀ ਫੂਡ ਕੋਰਟ ਹੈ, ਉੱਥੇ ਸਾਰੇ ਜਿਹੜਾ ਖਾਲੀ ਕਰਾਉਣ ਤੋਂ ਬਾਅਦ ਪੂਰੀ ਇਹ ਐਕਸਰਸਾਈਜ਼ ਕੀਤੀ ਗਈ ਹੈ। ਹਾਲਾਂਕਿ ਚੰਡੀਗੜ੍ਹ ਦੇ ਵਿੱਚ ਅੱਜ ਜ਼ਰੂਰ ਕਹਿ ਸਕਦੇ ਹਾਂ ਕਿ ਇੱਕ ਮੇਲ ਜਿਹੜੀ ਆਈ ਹੈ ਹਾਈ ਕੋਰਟ ਵਾਸਤੇ, ਉਹਨੂੰ ਲੈ ਕੇ ਵੀ ਕਾਫੀ ਜਿਹੜੀ ਚੈਕਿੰਗ ਹੈ ਕੀਤੀ ਜਾ ਰਹੀ ਹੈ। ਦੂਜੇ ਪਾਸੇ ਪੂਰਾ ਪ੍ਰਸ਼ਾਸਨ, ਪੂਰਾ ਦਮਕਲ ਵਿਭਾਗ ਹਾਈ ਕੋਰਟ ਪਹੁੰਚਿਆ ਹੋਇਆ, ਜਿੱਥੇ ਪੂਰੇ ਜਿਹੜੇ ਵੀ ਫਲੋਰਸ ਹੈ ਉਹ ਚੈੱਕ ਕੀਤੇ ਜਾ ਰਹੇ ਨੇ।